ਇਹ ਜਾਜੇ ਰੋਡ ਦੇ ਉੱਪਰ ਇਹ ਇੰਡੀਅਨ ਬੈਂਕ ਦੇ ਮੂਹਰੇ ਜਿਹੜੀ ਹੈਗੀ ਆ ਰਾਤ ਦੀ ਇਹ ਅੱਗ ਜਿਹੜੀ ਉਹ ਲੱਗੀ ਹੋਈ ਹੈਗੀ ਆ। ਮੌਕੇ ਤੇ ਜਿਹੜੇ ਹੈਗੇ ਆ ਇਹ ਫਾਇਰ ਬ੍ਰਿਗੇਡ ਦੀ ਗੱਡੀ ਵੀ ਪਹੁੰਚ ਚੁੱਕੀ ਹੈਗੀ ਆ ਤੇ ਨਾਲ ਹੀ ਸਾਡਾ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਆ ਉਹ ਵੀ ਮੌਕੇ ਤੇ ਆ ਚੁੱਕਾ ਹੈਗਾ ਆ। ਰਾਤ ਦੀ ਜਿਹੜੀ ਹੈਗੀ ਆ ਇਹ ਅੱਗ ਲੱਗੀ ਹੋਈ ਹੈਗੀ ਆ ਤੇ ਦੁਕਾਨਦਾਰ ਨੂੰ ਸੂਚਿਤ ਕੀਤਾ ਹੈਗਾ ਆ, ਫੋਨ ਕੀਤਾ ਹੈਗਾ, ਉਹ ਆ ਰਹੇ ਹੈਗੇ ਆ। ਜਲਦ ਇਹਨੂੰ ਅੱਗ ਨੂੰ ਕਾਬੂ ਕੀਤਾ ਜਾਵੇਗਾ ਫਾਇਰ ਬ੍ਰਿਗੇਡ ਵੱਲੋਂ ਜਲਦ। ਤੇ ਮੌਕੇ ਤੇ ਸਾਡੇ ਜਿਹੜੇ ਦੁਕਾਨਦਾਰ ਵੀਰ ਹੈਗੇ ਆ ਉਹ ਵੀ ਪਹੁੰਚੇ ਹੋਏ ਹੈਗੇ ਆ। ਅੱਗ ਹੋਰ ਫੈਲਣ ਦਾ ਖਤਰਾ ਸੀ ਤੇ ਆਂਢ ਗੁਆਂਢ ਦੇ ਦੁਕਾਨਦਾਰਾਂ ਦੇ ਸਹਿਯੋਗ ਦੇ ਨਾਲ ਸ਼ਟਰ ਨੂੰ, ਜਿੰਦੇ ਨੂੰ ਕੱਟਿਆ ਗਿਆ ਤੇ ਸ਼ਟਰ ਨੂੰ ਖੋਲ੍ਹ ਕੇ ਤੇ ਅੱਗ 'ਤੇ ਕਾਬੂ ਕਰਨ ਦੀ ਕੋਸ਼ਿਸ਼ ਪੂਰੀ ਕੀਤੀ ਗਈ ਤਾਂ ਜੋ ਨਾਲ ਦੀਆਂ ਦੁਕਾਨਾਂ ਦਾ ਨੁਕਸਾਨ ਨਾ ਹੋ ਸਕੇ, ਜਾਨ ਮਾਲ ਦਾ ਕੋਈ ਹਾਨੀ ਨਾ ਹੋ ਸਕੇ। ਇਸ ਕਰਕੇ ਜੱਦੋ ਜਹਿਦੀ ਕਰਕੇ ਲੋਕਾਂ ਨੇ ਇਸ ਅੱਗ ਨੂੰ ਬੁਝਾਉਣ ਦੇ ਵਿੱਚ ਸਹਿਯੋਗ ਪਾਇਆ ਤੇ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸਾਰਾ ਹੀ ਸਾਰਾ ਜਿੰਨਾ ਵੀ ਕੱਪੜਾ ਸੀਗਾ ਸਾਰਾ ਲੂਹ ਹੋ ਗਿਆ, ਐਨ ਪੂਰੀ ਪ੍ਰੋਪਰ ਅੰਦਰ ਅੱਗ ਐਨ ਮੱਚ ਚੁੱਕੀ ਹੈਗੀ ਆ। ਘੱਟੋ ਘੱਟ ਇੱਥੇ ਚਾਰ ਪੰਜ ਲੱਖ ਦਾ ਤਾਂ ਬਿਲਕੁਲ ਹੋਏਗਾ ਕੱਪੜਾ। ਸੋ ਸਾਰਾ ਸੁਆਹ ਹੋ ਗਿਆ ਹੈਗਾ, ਕਾਊਂਟਰ ਵਗੈਰਾ, ਲੱਕੜ ਸਾਰੇ।